ਅੱਜ ਹੋ ਗਈ ਚਾਰ ਤਰੀਕ ਤੇ ਆਪਾਂ ਕੱਲ ਇੱਥੇ ਪਹੁੰਚ ਗਏ ਸੀ ਤਰਵਿੰਦਰਮ, ਤੇ ਅੱਜ ਦਾ ਦਿਨ, ਕੱਲ ਦਾ ਦਿਨ ਵੀ ਆਪਣੇ ਕੋਲੇ ਅੱਧਾ ਸੀ, ਅੱਜ ਦਾ ਪੂਰਾ ਦਿਨ ਆ ਇੱਥੇ ਤਰਵਿੰਦਰਮ ਦੇ ਵਿੱਚ ਗੇੜੇ ਫੇੜੇ ਦਿੰਦੇ ਆ। ਤੇ ਕੱਲ ਨੂੰ ਆਪਣੀ ਇੱਥੋਂ ਪੰਜ ਛੇ ਵਜੇ ਦੀ ਫਲਾਈਟ ਆ ਤੇ ਆਪਾਂ ਇੱਥੋਂ ਦਿੱਲੀ ਲਈ ਰਵਾਨਾ।
ਅੱਜ ਤਾਂ ਨਹੀਂ ਸਾਈਕਲ ਚਲਾਉਣੀ।
ਅੱਜ ਸਾਈਕਲ ਤਾਂ ਭੇਜ ਦੇ, ਦਿੱਲੀ ਤੱਕ ਪਹੁੰਚ ਜਾਣਗੇ ਕੱਲ ਨੂੰ ਸਾਈਕਲ ਰਾਤ ਨੂੰ, ਤੇ ਆਪ
ਆਸ ਆ ਪਹੁੰਚ ਜਾਣਗੇ, ਪਤਾ ਨਹੀਂ ਕਿ ਪਹੁੰਚਣਗੇ ਨਹੀਂ।
ਨਹੀਂ ਪਹੁੰਚਣਗੇ।
ਨੀਲੇ ਰੰਗ ਦੀ ਫੋਰਡ ਫਿਗੋ।
ਰੋਡ ਫਿਗੋ ਫਿਗੋ ਸਾਡੇ ਕੋਲ ਚਿੱਟੇ ਰੰਗ ਦੀ ਸੀ।
ਹੁਣ ਸੁਖਵਿੰਦਰ ਦੇ ਖਾਸ ਲੜਦੇ ਕਹਿੰਦਾ ਕਬੱਡੀ ਖੇਡਣੀ ਆ।
ਨਹੀਂ, ਮੈਂ ਤਾਂ ਨਹੀਂ ਕਹਿੰਦਾ,
ਹਾਂ,
ਅੱਜ ਹਟਾਉਣੀ ਆ ਚਾਚਾ,
ਚਾਚਾ ਕਹਿੰਦਾ,
ਨਹੀਂ ਨਹੀਂ ਨਹੀਂ,
ਚਾਚਾ ਧੌਣਾ ਮਾਰ ਕੇ ਅੱਜ ਖਾਜ ਹਟਾਉਣੀ ਆ ਵੈਰੀਆਂ ਦੀ।
ਚਾਚਾ ਕਹਿੰਦਾ ਕਾਲੇ ਚਾਚਾ ਉਹਦੇ ਕਦੇ ਕਹਿੰਦਾ ਅਸੀਂ ਹਾਰ ਕੇ ਬਦਲਾ ਲੈਣਾ ਆਪਾਂ ਨੇ ਨਹੀਂ ਹਾਰ ਹਾਰੇ ਨਹੀਂ
ਹਾਂ, ਹਾਰੇ ਹਾਰੇ ਨਹੀਂ, ਜਿੱਤੇ
ਅੱਜ ਤਾਂ ਜਿੱਤੇ ਨੇ ਯਾਰ।
ਨਹੀਂ ਹਾਰੇ।
ਜਿੱਤੇ। ਗੋਲੀ ਤੋਂ ਪੁੱਛ ਲੈ, ਗੋਲੀ ਤਾਂ ਝੂਠ ਬੋਲਦਾ।
ਓਏ ਗੋਲੀ ਝੂਠ ਬੋਲਦਾ, ਵੀਡੀਓ ਝੂਠ ਬੋਲਦੀ ਆ।
ਗੋਲੀ ਵੀ ਪੁੱਛ ਰਾ ਨੂੰ ਤੁਹਾਨੂੰ
ਨਾਲੇ ਇਹ ਦੋ ਜੱਫੇ ਲੱਗੇ ਆ ਸੁਖਵਿੰਦਰ ਵੱਲੋਂ, ਗੋਲੀ ਨੂੰ ਲਾਇਆ ਜੱਫੇ, ਉਹ ਰਿਕਾਰਡ ਨਹੀਂ ਹੋਏ।
ਹੋਰ ਗੌਡ ਨਹੀਂ ਹੈਗੇ।
ਨਹੀਂ ਨਹੀਂ, ਉਹ ਲੈ ਜਿਹੜੀ ਰਿਕਾਰਡ ਹੀ ਨਹੀਂ ਹੋਈ ਚੀਜ਼, ਉਹ ਕਿਵੇਂ ਤੁਸੀਂ ਸੱਚ ਕਹਿ ਸਕਦੇ ਹੋ?
ਲੈ ਲੈ ਇਹ ਹਾਰ ਗਏ ਤੁਸੀਂ, ਸ਼ਰਮ ਕਰੋ ਸ਼ਰਮ।
ਕਿਉਂ ਥੋੜਾ ਅਮੀਰ
ਸਾਡੇ ਸਾਡੇ ਤਿੰਨ ਪੁਆਇੰਟ ਸੀ ਸਾਡੇ ਕੋਲ।
ਕਿਉਂ ਸੀ, ਕਿਵੇਂ ਦੱਸ? ਦੋ ਤਾਂ ਮੈਂ ਹੀ ਸਿੱਧੇ ਲੈ ਕੇ ਆਏ ਹੋਇਆ ਡਬਲ ਟੱਚ ਦੇ, ਕਿ ਇੱਕ ਫਿਰ ਕਾਲੇ ਨੇ ਜੱਫਾ ਲਾਇਆ ਜਿਹੜਾ ਨੂੰ ਤੈਨੂੰ ਲਾਇਆ, ਇੱਕ ਮੈਂ ਗੋਲੀ ਲਾਇਆ ਉਹ।
ਹਾਂ, ਬਸ ਉਹੀ ਸੀ। ਨਹੀਂ, ਸਾਢੇ ਛੇ ਪੁਆਇੰਟ ਸੀ ਫਿਰ।
ਅੱਜ ਆਪਾਂ ਅੱਜ ਆਪਾਂ ਨੇ
ਪਹੁੰਚ ਗਏ ਇੱਕ ਵਿਲੇਜ, ਟੂਰਿਸਟ ਵਿਲੇਜ ਤਰਵਿੰਦਰਮ ਤੇ
ਡਾਲੀ ਡਾਲੀ ਦਿਲੇ
ਵੈਲੀ ਵੈਲੀ ਵਿਲੇਜ ਹੈ ਇਹ। ਬਸ ਹੁਣ ਤਾਂ ਅਸੀਂ ਟਾਈਮ ਲੰਘਾਉਣੇ ਇੱਕ
ਟਾਈਮ ਟਾਈਮ ਉਹ ਨਹੀਂ ਯਾਰ, ਐਂ ਬਣਾ
ਦੇਵੀ ਨੰਦ ਮੰਗਾ ਤਾਂ ਲੈ ਲੈਣੀ ਯਾਰ, ਤਾਂ ਹੁਣ ਗੱਡੀ ਵਾਲਾ ਕਹਿੰਦਾ ਸਾਨੂੰ ਇੱਥੇ ਘੁਮਾ ਦੇਣਾ, ਇੱਥੇ ਘੁਮਾ ਦੇਣਾ। ਅਸੀਂ ਕਿਹਾ ਹੁਣ ਸਾਰਾ ਬਹੁਤ ਘੁੰਮ ਲਏ ਸੀ।
ਨਾ, ਬਹੁਤ ਘੁੰਮੇ। ਰੇਲ ਗੱਡੀ 'ਚ ਬਹਿ ਜਾਓ ਆ ਕੇ, ਰੇਲ ਗੱਡੀ ਹੈਗੀ ਆ।
ਅਸਾਂ ਇੱਥੇ ਵਿੱਚ ਹੀ ਹੈ, ਇਹ ਕਿਹੜਾ ਪਹਾੜਾਂ 'ਚ ਜਾਂਦੀ ਊਟੀ ਵਾਲੇ ਨੂੰ।
ਲੈ ਹੋਰ ਤੂੰ ਬਾ
ਲੱਗੀ ਹੈ ਸਟੇਸ਼ਨ ਤੇ ਗੱਡੀ ਆਪਣੀ ਫੈਰੀ ਹੈ।
ਓਏ ਆਹ ਉਹ ਦੇਖੇ ਆ ਓਏ, ਕੀ ਆਹ ਕੀ ਉਹ
ਔਲੇ ਸੁਣ ਲਓ ਇਹ ਤਾਂ। ਉਹ ਬੀਚ ਆ ਗਈ ਗਲਿਆ।
ਉਹ ਬੀਚ
ਹਾਂ
ਹੈ
ਹੈ
ਉਹ ਮੱਛੀ ਮਿਲੀ ਉਹਨੂੰ।
ਕਿਹਨੂੰ? ਹਾਂ, ਲਪੇਟ ਗਿਆ,
ਕਿਹਨੂੰ ਮਿਲ ਗਈ ਆ ਹੈ?
ਉਹ ਬੱਤਖ ਉਹ ਬੱਤਖ ਜੀ ਜਿਹੜੀ ਇੱਧਰ, ਉਹ ਦੇਖੋ ਆ ਗਈ ਹੁਣ।
ਅੱਛਾ, ਉਹ ਐਂ ਮਾਰਦੀ ਰਹਿੰਦੀ ਸਾਰਾ ਦਿਨ, ਫਿਰ ਇੱਥੋਂ ਮਾਰ ਕੇ ਉਹ ਉੱਥੇ ਨਿਕਲਦੀ ਹੁੰਦੀ ਹੈ।
ਉਹਦੇ ਵਿੱਚ ਡੁੱਬ ਗਈ ਹੁਣ। ਲੋ ਭਾਈ ਮਿੱਤਰੋ, ਪੁਲ ਪਾਰ ਕਰਨ ਲੱਗਿਆ, ਇਹਦਾ ਕਹਿੰਦੇ ਕੋਈ ਭਰੋਸਾ ਜਿਹਾ ਨਹੀਂ।
ਡੇਂਜਰਸ ਆ ਕੋਲ
ਹਾਂ, ਹਿਲਦਾ ਕਹਿੰਦੇ, ਡਿੱਗ ਸਕਦਾ ਇਹ ਹੈ।
ਹੈਗੀ ਆ ਉਹਦੇ ਚ ਮੱਛਲੀ ਵੀ ਨਹੀਂ।
ਤੇ ਉਧਰ ਗੱਭਰੂ ਕਹਿੰਦੇ ਮੱਛੀ ਫੜਨ ਲੱਗਿਆ ਹੋਇਆ
ਹੈਗੀ ਉਹ ਦੇਖੋ ਕਿੱਡੀ ਵੱਡੀ,
ਇੱਥੇ। ਇਹ ਫਿਰ ਕਿਵੇਂ ਕੱਢਦਾ ਕਿਉਂ ਨਹੀਂ?
ਪਤਾ ਨਹੀਂ
ਉਹ ਐਸੀ ਪਰੀ ਹਿੱਟੀ ਵੇਖੋ, ਹੋਰ ਦੂਰ ਹੋ
ਹੁਣ ਇਹਨੇ ਉੱਪਰ ਚੱਕ ਲੈਣਾ।
ਥੱਲੇ ਉਹ ਆ ਉਹਦੀ।
ਉਹ ਦੇਖੋ ਦੋਨੇ।
ਕੁੰਡੀ ਚ
ਤਾਂ ਵੀ ਕਾਲਾ ਬਾਲ ਮਾਰਨ ਲੱਗਿਆ, ਉਹ ਗਲਾਸ ਸਿੱਟੂਗਾ ਦੇਖੋ।
ਚੱਲ ਵੀ।
ਉਹ ਪਹਿਲੀ ਬਾਲ ਜੀ ਸਾਈਡ ਤੇ ਕਹਿੰਦੇ ਦੀ ਵਾਰੀ ਆ ਗਈ, ਕਹਿੰਦੇ ਮਾਨਕਪੁਰ ਵਾਲਾ ਦੇਖਦੇ ਆ। ਉਹ ਪਹਿਲੀ ਬਾਲ ਦੇ ਵਿੱਚ ਬਸ ਹੁਣ ਨਹੀਂ, ਹੋਰ ਨਹੀਂ ਹੋਣੇ ਬਸ ਇਹਨਾਂ ਕਮਾਨ ਮੈਨੂੰ ਦੇ ਦੀ ਹੈਗੀ ਸੁਪਿੰਦਰ ਸਿੰਘ ਦੀ।
ਉਹ ਵੈਰੀ ਗੁੱਡ। ਫਿਰ ਇਹ ਚੱਲਦੀ। ਉਹ ਭੱਡੇ, ਉਹ ਭੱਡੇ ਫਿਰ ਐ ਨਿਕਲਦਾ। ਮੈਂ ਹਿੱਟ ਹੀ ਦੋ ਹੀ, ਮੈਂ ਹਿੱਟ ਹੀ ਦੋ ਹੀ।
ਇਹ ਕਹਿੰਦੇ ਗੋਲੀਆਂ ਬਚਪਨ ਚ ਬਾਂਟੇ ਬਹੁਤ ਖੇਡਦਾ ਰਿਹਾ, ਹੁਣ ਦੇਖਦੇ ਆ ਉਹਦਾ ਮੁੱਲ ਮੋੜਦਾ ਕਿ ਨਹੀਂ ਮੋੜਦਾ। ਪਰੇ ਹੋ ਜਾਊਗਾ ਨਾ ਸਾਈਡ ਤੋਂ।
ਖੜ ਜਾ ਚਾਹੇ, ਖੜ ਜਾ, ਸ਼ੁਰੂ ਨਾ ਕਰੀ। ਮੈਂ ਮੜਾ ਬਣਾ ਦੇ।
ਪਰ ਜਾ ਉਹਨੂੰ ਆ ਲੈਣ ਦੇ ਬਾਈ ਨੂੰ।
ਕਿਉਂ ਤੂੰ ਕੀ ਸਨਮਾਨ ਲੈਣਾ ਆਪਾਂ?
ਨਹੀਂ ਫਿਰ ਉਹਨੇ ਦੇਖਣਾ ਵੀ ਆ, ਉਹਨੇ ਕਹਿਣਾ
ਨਾ ਦੇਖਣਾ ਕੀ ਆਪਾਂ ਨੇ ਕਿਹੜਾ ਉਹ ਕਰਨਾ।
ਮੈਂ ਭੱਜ ਕੇ ਹੱਥ ਮਾਰੇ ਹੁਣ।
ਖੜ ਜਾ, ਚਾ ਆ ਜਾਂਦੇ ਬਾਈ।
ਯਾਰ ਨੰਨਾ ਪਾਉਣੇ ਇੱਕ ਤਾਂ ਦੱਸੀ।
ਚਲੋ ਵੀ
ਇਹ ਪਹਿਲੀ ਬਾਲ ਚ ਹੀ ਕਹਿੰਦੇ ਤਿੰਨ, ਇਹ ਦੂਜੀ ਜੀ
ਪਹਿਲੀ ਵਾਰ, ਦੂਈ ਵਾਰ।
ਓਏ ਇੱਕ ਮਿੰਟ ਇਹ ਉਹ ਵਾਹ ਬਈ ਮੁੰਡਿਆਂ ਦੇ ਮੈਂ ਕੋਲ ਦੀ ਕਰਤੀ।
ਥੋੜੀ ਕੋਲ ਦੀ ਨਹੀਂਗੀ।
ਹਾਂ
ਜਾ ਓਏ ਜਾ।
ਇਹ ਆਈ ਇਹ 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 ਇੱਕ ਡਿੱਗ ਪਿਆ ਵੀ।
ਯਾਰ ਕਿਉਂ ਨਹੀਂ ਵੱਜਦੀ? ਇਹ ਗਲਾਸ ਆ।
ਉਹ ਤਿੰਨ, ਦੋ ਦੋ ਡਿੱਗ ਪਏ ਵੀ, ਸਾਰੇ ਦੋ ਦੋ ਡਿੱਗਿਆ ਫਿਰ। ਤਿੰਨ ਸੁਖਵਿੰਦਰ ਬਾਜੀ ਮਾਰ ਗਿਆ ਵੀ।
ਤਿੰਨ ਤਿੰਨ ਇਹ ਦੋ ਮੇਰੇ ਤੋਂ ਗਏ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਪਾਣੀ ਦਾ ਰੰਗ ਦੇਖੋ, ਦੇਖੋ ਸਮੁੰਦਰਾਂ ਦੇ ਰੰਗ। ਪਿੱਛੇ ਆਪਾਂ ਦੇਖੇ ਆ ਲਾਲ ਰੰਗ ਦੇ ਵੀ ਹਨਾ, ਨੀਲੇ ਰੰਗ ਦੇ ਵੀ, ਤੇ ਉਹ ਚੜ ਗਿਆ ਜਹਾਜ਼ ਆਪਣਾ ਇੱਥੋਂ।
ਕੱਲ ਨੂੰ ਅਸੀਂ ਵੀ ਅੱਕਣੇ ਚੜ ਜਾਣਾ।
ਤੇ ਪਾਣੀ ਦੇਖੋ ਤੁਸੀਂ ਇੱਥੇ ਦਾ ਪਾਣੀ ਦਾ ਫਰਕ ਕਿੰਨਾ ਫਰਕ ਰੰਗ ਇਹਦੇ ਲਾਲ ਤਾਂ ਹੀ ਦਿੱਤਾ ਜਾਂਦਾ। ਸੋਨੇ ਰੰਗਾ ਪਾਣੀ ਹੈ ਇੱਥੇ। ਆ ਆ ਗਈ ਲਹਿਰ, ਆਈ ਸ਼ਾਬਾਸ਼।
ਹਾਂਜੀ ਆਉਂਦੀ
ਦੇਖ ਲੈ ਕਿਤੇ ਕਿਤੇ ਲਹਿਰ ਕਿੰਨੀ ਵੱਧ ਜਾਂਦੀ ਹੈ, ਕਿਤੇ ਕਿਤੇ ਕਿੰਨੀ ਘਟ ਜਾਂਦੀ ਹੈ ਨਾ। ਓਏ ਰੇਤਾ ਨਿਕਲ ਗਿਆ ਓਏ ਦੇਖ। ਚੌਦਾਂ ਸਾਲਾਂ ਦੀ ਕੁੜੀ ਨੇ ਕੱਲੀ ਨੇ ਵਰਲਡ ਟੂਰ ਕੀਤਾ ਸਾਇਲੈਂਟ। ਆਓ
ਦੇਖ ਉਹ ਮਸ਼ੀਨ ਵੀ ਨਹੀਂ ਚੱਲਦੀ ਹੁੰਦੀ ਉਹ।
ਉਹਦੇ ਉਧਰ ਨੂੰ ਵੱਧਦੀ ਜਾਂਦੀ ਹੈ ਨਾ, ਐਂ ਜਾਂਦੀ ਹੈ। ਆ ਦੇ ਸਵਾਦ ਜਿਹਾ ਹੁੰਦਾ ਨਾ ਹਨਾ ਜਵਾਕ। ਭਾਈ ਬੱਚਿਆਂ ਲਈ ਟ੍ਰੇਨ ਇੱਥੇ। ਤਰਵਿੰਦਰਮ ਦੂਜੇ ਦਿਨ ਦੇ ਵਿੱਚ ਪਹਿਲੇ ਦਿਨ ਲਈ ਰੂਮ ਮੁੰਨਾ ਕੀ ਸੀ, ਦੂਜੇ ਦਿਨ ਲਈ ਆਹ ਮਿਲ ਗਿਆ ਆਪਾਂ ਨੂੰ ਰਾਜਗਿਰੀਸ਼ ਲੌਜ।
ਲਾ ਦੋ ਕਾਫੀ ਯਾਰ।
ਮਿੱਤਰੋ ਤਰਵਿੰਦਰਮ ਦੇ ਵਿੱਚ ਸਾਰੀਆਂ ਕੇਰਲਾ ਸਟੇਟ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਨੇ ਜਾਂ ਹੋਰ ਨੇ ਡਿਸਟ੍ਰਿਕਟ ਲੈਵਲ ਦਾ, ਸਟੇਟ ਲੈਵਲ ਦਾ ਕਥਕਲੀ ਕੰਪੀਟੀਸ਼ਨ ਚੱਲ ਰਿਹਾ, ਦੇਖਣ ਪਹੁੰਚੇ ਇੱਥੇ। ਕਿਵੇਂ ਦਾ ਮਾਹੌਲ ਆ ਇਹ ਅੰਦਰ ਜਾ ਕੇ ਪਤਾ ਲੱਗੂਗਾ।
ਤੇ ਆਹ ਬਣਦੇ ਆ ਇੱਥੇ ਕੇਲਿਆਂ ਦੇ ਚਿਪਸ, ਇਹ ਬਨਾਨਾ ਇਹਨਾਂ ਦੇ ਆਹ ਬਣਦੇ ਚਿਪਸ ਇੱਥੇ ਬਹੁਤ ਮਸ਼ਹੂਰ ਨੇ ਕੇਰਲਾ ਦੇ ਵਿੱਚ, ਬਨਾਨਾ ਚਿਪਸ। ਤਲ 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 ਕੇ ਆ ਬਣਾਏ ਹੋਏ ਨੇ, ਮਿਰਚ ਮਸਾਲਾ ਪਾ ਪਾ ਕੇ ਅਲੱਗ-ਅਲੱਗ ਸ਼ੇਪ ਦੇ ਦਿੰਦੇ ਇਹਨਾਂ ਨੂੰ। ਜਨਵਰੀ ਦੀ ਸਵੇਰ ਹੋ ਗਈ ਆ ਤੇ ਇੱਥੋਂ ਪਹੁੰਚ ਗਏ ਆ Trivandrum International Airport domestic terminal one, ਤੇ ਇੱਥੋਂ ਚੈੱਕ ਇਨ ਕਰਦੇ ਹਾਂ, ਹੁਣ ਦੇਖਦੇ ਹਾਂ ਅੱਗੇ ਕੀ ਪ੍ਰੋਸੈਸ ਆ। ਆਈਡੀਆਂ ਦਿਖਾ ਕੇ, ਟਿਕਟਾਂ ਦਿਖਾ ਕੇ ਅੰਦਰ ਪਹੁੰਚ ਗਏ ਆ। ਆਹ ਸੀ ਅੰਦਰ ਦਾ ਮਾਹੌਲ ਐਵੇਂ ਦਾ, ਇੱਥੇ ਦਾ ਡੋਮੈਸਟਿਕ ਟਰਮੀਨਲ ਵਨ ਦਾ ਏਅਰਪੋਰਟ ਦਾ ਮਾਹੌਲ ਆ ਤੇ ਲਾਈਨਾਂ ਲੱਗੀਆਂ ਹੋਈਆਂ
ਇੱਕ ਸੌ ਅਠਾਸੀ ਕਿਹੜੀ ਲਿਖੀ ਹੋਈ ਇਹੀ ਆ?
ਤੈਨੂੰ ਤੇ ਇੱਥੇ ਹੀ ਕੱਢ ਦੇਣਾ ਓਏ,
ਨੇ।
ਇੱਕ ਸੌ
ਹੁਣ ਕਰਾਉਣੇ
ਤੈਨੂੰ ਤੇ ਇੱਥੇ ਹੀ ਕੱਢ ਦੇਣਾ।
ਅਠਾਸੀ ਹੋਈ ਆ ਇਹ।
ਚੈੱਕ ਇਨ ਹੋ ਗਈ ਆਪਣੀ, ਹੋ ਗਈ ਚੈੱਕ ਇਨ।
ਤੇਰੀ ਕਿਹੜੀ ਆ?
ਦੇਖੋ, ਚੈੱਕ ਕਰੋ ਤੁਸੀਂ ਡਾਕਟਰ ਸਾਹਿਬ।
ਵੀਹ ਤੀਹ ਵਾਲੀ ਆ ਮੇਰੀ। ਤੇਰੀ ਕਿੰਨੀ ਹੈ?
ਤੇ ਉਹ ਥੱਲੇ ਬੈਗ ਆਪਣੇ
ਉਹ ਅਠਾਰਾਂ ਆਉਂਦੀ ਹੈ। ਤੇਰੀ ਕਿੰਨੀ ਹੈ? ਅਠਾਰਾਂ। ਇੱਕ ਇਕੱਠੇ ਇਕੱਠੇ ਆ ਤੂੰ ਤੇ
ਕੌਣ ਚੈੱਕ ਇਨ ਹੋ ਗਿਆ, ਇਹ ਵੀ ਚੈੱਕਅਪ ਹੋ ਗਿਆ। ਡਨ ਹੁਣ ਆਪਣਾ ਸਾਰਾ ਕੁਝ ਓਕੇ ਹੁਣ ਵੀ ਹੋ ਗਿਆ, ਬੋਰਡਿੰਗ ਵੀ ਹੋ ਗਈ, ਸੀਟਾਂ ਵੀ ਕਨਫਰਮ ਹੋ ਗਈਆਂ।
ਹਾਂਜੀ ਹਾਂਜੀ, ਓਕੇ ਓਕੇ।
ਕਾਲਾ ਤੇ ਮੈਂ ਇਕੱਠੇ ਇਕੱਠੇ, ਬਾਕੀ ਇਹਨਾਂ 'ਚ ਜਦਾਈ ਪੈ ਗਈ, ਜਦਾਈਆਂ ਪੈ ਗਈਆਂ ਇਹਨਾਂ 'ਚ।
ਗੋਲੀ ਦਾ ਅੱਡ ਅੱਡ ਲੜਾਈਆਂ ਲੜਾਈਆਂ ਕਿੱਥੇ ਇਕੱਠੇ ਕਰਦਾ, ਵੀਹ ਦਿਨ ਲੱਗੇ ਇਕੱਠੇ ਕਰਨ ਨੂੰ, ਹੁਣ ਅੱਡ ਅੱਡ ਹੋ ਗਏ।
ਹੁਣ ਇੱਧਰ ਆ ਕੇ ਵੱਖ ਕਰਦੇ ਭਾਈ ਵੀ ਤੁਸੀਂ ਠੀਕ ਨਹੀਂ।
ਇਹ ਜਹਾਜ਼ ਵਾਲੀ ਇਹਦੇ ਅੱਡ ਅੱਡ ਰਹੂਗਾ।
ਹੂੰ ਕਾਫੀ ਕਾਫੀ ਕੰਮ ਹੋ ਗਿਆ।
ਇਕੱਠੇ ਹੋ ਬੰਦੇ।
ਮੇਰੇ ਵਾਲੀ ਦੀ ਤਾਂ ਲਸਣ ਦੀ ਗੱਠੀ ਬਣਾ ਕੇ ਦੇਤੀ।
ਤੈਨੂੰ ਕਿਹੜੀ ਕਿਵੇਂ ਲੱਗੀ ਹੋਈ
ਹੁਣ ਮੇਰੇ ਵਾਲੀ ਤਾਂ ਲਸਣ ਦੀ ਗੱਠੀ ਬਣਾ ਕੇ ਦੇਤੀ।
ਉੱਪਰ?
ਲੈ ਹੱਟ ਹੱਟ ਬਣਾਇਆ ਵੈਸੇ ਉਦੋਂ ਬਾਅਦ
ਇੱਕ ਲੱਖ ਪੰਜ ਸੌ ਦੀ, ਇੱਕ
ਹਾਂ।
ਏਅਰਪੋਰਟ ਦਾ।
ਲੱਖ ਪੰਜ ਸੌ ਦੀ ਰਹਿਣ ਦਿੰਦੇ ਫਿਰ, ਕੋਈ ਜ਼ਰੂਰੀ ਸੀ ਕੋਈ ਐਵੇਂ?
ਫਿਰ ਉਦੋਂ ਕਹਿੰਦਾ ਸੀ ਭਿੱਡ ਮੈਨੂੰ ਦੂਜੀ ਕਾਫੀ ਨਹੀਂ ਪਿਆਈ, ਚਾਹ ਨਹੀਂ ਪਿਆਈ।
ਹਾਂ, ਨਹੀਂ ਨਹੀਂ,
ਮੈਂ ਕਦੋਂ ਕਿਹਾ ਏਦਾਂ?
ਹਾਂ,
ਮੈਂ ਤੈਨੂੰ ਕਦੇ ਨਹੀਂ ਕਿਹਾ। ਨਹੀਂ।
ਇਹਨਾਂ ਦਾ ਦੁੱਧ ਦਾ ਪੈਕਟ ਆਪਾਂ ਨੂੰ।
ਉਹ ਇਸ ਤਰ੍ਹਾਂ ਇਹ ਉਹ ਮੈਂ ਵੀ ਇੱਕ ਭਾਰਾ ਕਾ ਤੋਂ ਉਹਨੇ ਦੂਜਾ ਛੱਟ ਲਿਆ ਵਿੱਚ।
ਕੀ
ਅੱਛਾ, ਉਹ ਗਦਊ ਗਦਊ ਲੱਗ ਪਤਾ ਗਦਊ ਕੀ ਹੁੰਦਾ? ਉਹਨੇ ਉਹਨੇ ਆ ਕੇ ਦੱਸਿਆ ਮੈਨੂੰ ਗਦਊ ਕੀ ਹੁੰਦਾ।
ਅੱਛਾ, ਆ ਵੀ ਵਿੱਚ ਪਾ ਲਿਆ ਕੀ ਨਹੀਂ? ਜਲੇਬੀਆਂ ਕਹਿੰਦੇ ਜਲੇਬੀਆਂ ਖਾਧੀ ਜਾ ਰਹੀਆਂ ਨੇ, ਮੈਨੂੰ ਵੀ ਦੇ ਦਿਓ, ਇੱਕ ਰੱਖ ਦਿਓ।
ਮੈਂ ਖਰਾਬ ਕਾਹਨੂੰ ਕਰਨਾ, ਖਾਏਗਾ ਕੀ ਆ? ਆ ਹੈ ਨਹੀਂ ਗੀ।
ਗੇਟ ਖੁੱਲ ਗਿਆ ਤੇ ਚੱਲੇ ਆ। ਆ ਗਿਆ, ਸੀਟ ਕਨਫਰਮ ਹੋ ਗਈ। ਦੇਖਦੇ ਹਾਂ ਕਿੱਥੇ ਕੁ ਆਪਾਂ ਬੈਠੇ ਹਾਂ। ਚਾਚਾ ਤਾਂ ਜਾ ਵੜਿਆ ਪਿੱਛੇ ਬਿਲਕੁਲ। ਉਹ ਬਹਿ ਗਿਆ ਚਾਚਾ। ਸਤਾਈ ਹਜ਼ਾਰ ਫੁੱਟ ਦੀ ਉਚਾਈ ਤੇ ਉੱਡ ਰਹੇ ਆ ਫਿਲਹਾਲ। ਵਿੱਚ ਸਵਾਰੀਆਂ ਸੁੱਤੀਆਂ ਪਈਆਂ, ਵਿੱਚ ਜਾਗਦੀਆਂ। ਤਕਰੀਬਨ ਘੰਟਾ ਹੋ ਗਿਆ,
ਘੱਟ
ਘੰਟਾ ਹੋ ਗਿਆ ਚੱਲਦੇ ਨੂੰ। ਸਾਡਾ ਚਾਚਾ ਤਾਂ ਸੁੱਤਾ ਪਿਆ ਉਹ ਪਿੱਛੇ।
ਦੇਖਣ ਦੀ ਲੋੜ ਨਹੀਂ, ਪਤਾ ਹੀ ਹੈ।
ਗੋਲੀ ਚਾਕਲੇਟ ਭਾਲਦਾ, ਕਹਿੰਦਾ ਚਾਕਲੇਟ ਦੇ ਦਿਓ। ਲੈ ਭੁੱਖ ਲੱਗੀ, ਦੋ ਘੰਟੇ ਹੋ ਗਏ ਸਾਈਕਲ ਚਲਾਉਂਦਾ ਥੱਕ ਗਿਆ। ਤੈਨੂੰ ਚਾਕਲੇਟ ਦੇ ਭੁੱਖ ਲੱਗੀ ਤੈਨੂੰ ਚਾਕਲੇਟ ਨੂੰ ਸਿੱਧੀ ਸਾਈਕਲ ਚਲਾਉਂਦਾ ਥੱਕ ਗਿਆ।
ਹੈਂ? ਨਾ, ਮੈਨੂੰ ਨੀ। ਜਿਹੜੇ ਤੁਸੀਂ ਜਿੱਤੇ ਬਿਸਕੁਟ ਉਹ ਖਾਵਾਂਗੇ ਉੱਪਰ।
ਆਏ ਕੋਈ ਨਹੀਂ, ਹੱਥ ਨਾ ਲਾਈ ਉਹਨੂੰ। ਖੜ ਜੇ ਗਿਆ ਉੱਪਰ ਜਾ ਕੇ ਤਾਂ ਜਾਇਆ।
या फिर अपने रजिस्टर्ड मोबाइल नंबर पर भेजे गए सर्वे लिंक के द्वारा हमें दे सकते हैं। धन्यवाद। Your attention please. We are preparing for touchdown. Please check your seating area for any items you wish to discard. Ensure seat backs are upright, tray tables closed, seat belts fastened, and window shades open. Remember, electronic devices must be in flight.
ਮੌਸਮ ਦਾ ਪੂਰਾ ਹੀ ਫਰਕ ਪੈ ਗਿਆ
ਇਹ ਜਦੋਂ ਅਰਬ ਚ ਪਹੁੰਚ ਹੁਣ ਇੱਥੇ ਆ ਕੇ ਕਹਾਂਗੇ ਉਧਰਲਾ ਮੌਸਮ ਵੀ ਠੀਕ ਸੀ, ਉੱਥੇ ਕਹਿੰਦੇ ਸੀ ਆਹ ਘੈਂਟਾ ਕੰਮ ਇਹਦਾ ਜਹਾਜ਼ ਹੀ ਨਾ ਸਾਡਾ ਹਨਾ।
ਹੈ। ਉੱਥੇ ਕਿਤੇ ਮਿੱਤਰੋ ਉਹ ਅੱਧੇ ਪਿੱਛੇ ਦੀ ਰਾਤ ਤੇ ਗਏ ਦੀ ਆ ਸੀ ਆਪਣੇ ਇੰਡੀਗੋ ਏਅਰ ਇੰਡੀਆ ਸਾਹਮਣੇ। ਠੰਡ ਆ ਵੀ ਇੱਥੇ, ਮੌਸਮ ਦਾ ਬਹੁਤ ਫਰਕ ਪੈ ਗਿਆ। ਉੱਥੇ ਗਰਮੀ, ਇੱਥੇ ਜਾਕਟਾਂ ਪਾਉਣੀਆਂ ਪੈ ਗਈਆਂ। ਸਾਡਾ ਚਾਚਾ ਨਹੀਂ
ਪਾਪਾ ਜੀ ਲੱਗੇ ਲੱਗਣਾ ਜੇ ਇੱਧਰ ਪਤੰਦਰ ਕੱਛਾ ਜਿਹੇ ਹੋਏ ਵੇ ਆ।
ਹੈ, ਕੱਪੜੇ ਪਾ ਕੇ ਆਏ ਨੇ ਉਹ ਜੀ।
ਵੇ ਯਾਰ, ਪਲਾਨ ਪਤਾ ਕਿਹਨੇ ਕਰਿਆ ਦਾ ਯਾਰ? ਹੱਦ ਹੋ ਗਿਆ। ਕਾਹਦਾ ਕਾਹਦਾ
ਵੀ ਕਿਆ ਕਿਆ ਕੱਪੜੇ ਲੈ ਕੇ ਜਾਣੇ ਆ, ਕਿਆ ਕਿਆ ਦੱਸ ਦੱਸ ਕਰਿਆ ਸੀ ਕਿ ਨਹੀਂ ਕਰਿਆ ਤਾ ਨਾ?
ਲੈ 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 ਜੈਕਟਾਂ ਦਾ ਤਾਂ ਨਹੀਂ ਸੀ ਤੇ ਜੈਕਟਾਂ ਦਾ ਤਾਂ ਨਹੀਂ ਸੀ ਕਿਹਾ ਸੀ
ਨਹੀਂ, ਮੈਂ ਕਿਹਾ
ਹਲਕੀ ਜਿਹੀ ਜੈਕਟ ਕਿਹਾ ਸੀ।
ਹਾਂ,
ਹਲਕੀ ਜਿਹੀ।
ਹਲਕੀ ਗਿਆ ਸੀ ਫਿਰ, ਹਲਕੀ ਵਾਲਾ ਤਾਂ ਕੰਮ ਨਹੀਂ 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 ਨਹੀਂ, ਹੈਵੀ ਹੈਵੀ।
ਹਲਕੇ, ਇਹ ਹਲਕੇ ਹੀ ਆ, ਇਹ ਹਲਕੇ ਨਹੀਂ ਆ, ਇਹ ਵੀ ਤਾਂ ਨਹੀਂ ਹੈ, ਹਲਕੇ ਆ। ਹਾਂ ਬਸ।
ਚੜ੍ਹ ਕੇ ਬੱਸ ਦੇ ਵਿੱਚ ਠੰਡ ਇੱਥੇ ਬਹੁਤ ਹੀ ਆ, ਇਹਨੂੰ ਮੇਜਰ ਠੰਡ ਵੀ ਕਹਿੰਦੇ ਆ। ਹੁਣ ਕਹਾਂਗੇ ਉੱਥੇ ਮੌਸਮ ਵਧੀਆ ਹੀ ਸੀ, ਉੱਥੇ ਕਹਿੰਦੇ ਸੀ ਯਾਰ ਆਪਣੇ ਵਧੀਆ ਹੋਊਗਾ।
ਏ ਹੈ ਚਾਚਾ, ਉਹਨੂੰ ਪੁੱਛਾਂਗੇ ਕਾਲੇ ਨੂੰ ਵੀ ਤੂੰ ਕੱਲਾ ਕਾਹਦੇ ਚੜ ਗਿਆ ਓਏ, ਤੂੰ ਕਿਤੋਂ ਲੈਣਾ ਓਏ।
ਮਨ ਖੁਸ਼ ਆ। ਨੰਬਰ ਦੱਸੋ ਵੀ ਕਿੰਨਾ, ਇੱਕ ਆ ਕਿ ਗਿਆਰਾਂ?
ਇੱਧਰ ਇੱਧਰ
ਅੱਛਾ, ਕਹਿੰਦਾ ਗਿਆਰਾਂ, ਮੈਂ ਕਿਹਾ ਇੱਕ ਆ। ਤੇ ਇੱਥੋਂ ਪਤਾ ਲੱਗਦਾ ਵੀ ਇਹ ਇੱਕ ਹੀ ਆ। ਤੇ ਇੱਥੇ ਸਮਾਨ ਆਪਣਾ
ਨਿਕਲੀ ਜਾਂਦੇ ਨੇ ਉਹ ਨਾਲ ਦੇ ਨਾਲ।
ਲਗਭਗ ਆਈ ਜਾਂਦਾ। ਓ ਚਾਚਾ, ਓ ਚਾਚਾ, ਆ ਤੁਹਾਡਾ ਹੈਂਡਲ ਆ ਗਿਆ, ਬੈਗ ਨਹੀਂ ਆਇਆ।
ਉਹ ਬੱਲੇ, ਕਮਾਲ ਹੀ ਕਰਦੇ ਓਏ।
ਆ ਆ ਕਿਸੇ ਦਾ ਹੈਂਡਲ ਕੱਲਾ ਭੇਜਦਾ।
ਟੁੱਟ ਗਿਆ ਨਾ ਓਏ? ਹਾਂ, ਉਹ ਟੁੱਟ ਗਿਆ ਨਾ, ਟੁੱਟ ਗਿਆ ਨਹੀਂ ਕਿਸੇ ਦਾ ਇਹ।
ਦੋ ਦੂਜਾ ਕਿਹੜਾ ਇਹਦਾ? ਮੇਨ ਮੇਨ ਬੰਦਿਆਂ ਦੇ ਆ ਗਏ। ਨਹੀਂ, ਆਪਣਾ ਨਹੀਂ ਇਹ, ਆਪਣੇ
ਹੈਂ, ਮੈਨੂੰ ਪਤਾ ਇਹੀ ਹੈ।
ਹੈ ਇਹੀ ਹੈ।
ਆਹ ਦੇਖੋ ਉੱਪਰ ਹੈ ਬਿੰਦਰ।
ਆ ਆ ਤਾਂ ਲਾਨੀ ਦਾ ਚਿਰਾਗ ਜਿਹਾ ਬਣਾਇਆ ਹੋਇਆ ਕੁੜੀ ਕੁਲਚਾ ਸਿਮ ਸਿਮ ਬਣਾ। ਚਾਚਾ ਤੁਰ ਗਿਆ ਤਾਂ ਕਹਿੰਦਾ ਮੈਨੂੰ ਕਾਹਲੀ ਹੱਸੀ ਤੀ ਜਿਹੜਾ ਉਹ ਤੁਰ ਗਿਆ ਸਾਡੇ ਛੱਡ ਕੇ, ਸਾਡੇ ਛੱਡ ਕੇ ਚਲਾ ਗਿਆ।
ਉਹ ਵੀ ਬੰਦ ਦਾ ਹੁਣ। ਉਹ ਨਹੀਂ, ਉਹ ਵਗ ਗਿਆ, ਵਗ ਦੇ ਧੋਖਾ ਦੇ ਗਿਆ, ਖੜੇ ਗਿਆ।
ਅ
ਪੰਜਾਬ ਚੱਲਿਆ ਪੰਜਾਬ।
ਅਸੀਂ ਰਹਿ ਗਏ ਇੱਥੇ ਖੜੇ।
ਏ ਮੇਰੇ ਯਾਰਾ ਵੀ।
ਹੁਣ ਲੜੇ ਨਾ ਓਏ ਤੁਸੀਂ।
ਹੁਣ ਤਾਂ ਜੜ
ਚੱਲਦੇ ਹਾਂ ਗੁਰਦੁਆਰਾ ਰਕਾਬਗੰਜ ਸਾਹਿਬ ਮੈਟਰੋ ਤੇ।
ਉਹ ਵੀ ਮੈਟਰ।
ਇੱਥੋਂ ਆਪਾਂ ਟ੍ਰੇਨ ਟਿਕਟ ਲੈ ਲਈ, ਅੱਸੀ ਰੁਪਏ ਦੀ ਟਿਕਟ, ਸੱਠ ਰੁਪਏ ਦੀ ਇੱਕ ਜਣੇ ਦੀ, ਤੇ ਤਿੰਨਾਂ ਨੇ ਕਰਾ ਲਈ ਬਾਈ ਨਵੀਂ ਦਿੱਲੀ ਦੀ ਆਪਾਂ ਟਿਕਟ। ਇੱਥੋਂ ਨਵੀਂ ਦਿੱਲੀ ਦੇ ਨਾਲ ਹੀ ਆ ਗਿਆ ਗੁਰਦੁਆਰਾ ਸਾਹਿਬ। ਤੇ ਚੱਲਦੇ ਹਾਂ ਫਿਰ ਉੱਥੇ ਦੇਖਦੇ ਹਾਂ ਕੀ ਬਣਦਾ ਕਰਦਾ, ਕੀ ਕਰਦਾ ਉੱਥੇ। ਗੁਰਦੁਆਰਾ ਸੀਸਗੰਜ ਹੋਣ ਤੋਂ ਬਾਅਦ ਪਹੁੰਚ ਗਿਆ ਲਾਲ ਕਿਲੇ ਤੇ। ਕਿਹੜਾ ਕਿਲਾ ਇਹ ਕਾਲੇ?
ਲਾਲ ਕਿਲ੍ਹਾ ਜੀ।
ਕਿਹੜਾ ਇਹ?
ਇਹ ਉਹੀ ਹੈ ਜਿਹੜਾ ਜੀ ਪਹਿਲਾਂ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਸੀਗਾ, ਪਰ ਆਹ ਜਿਹੜਾ ਛੱਬੀ ਜਨਵਰੀ ਦਾ ਧਰਨੇ ਵਾਲਾ ਉਹ ਸੀਗਾ ਨਾ ਐਂਡ ਪੁਆਇੰਟ, ਯਾਨੀ ਉਹ ਉਹਦੇ ਕਰਕੇ ਸਾਰੇ ਇਕੱਲੇ ਇਕੱਲੇ ਬੱਚੇ ਨੂੰ ਪਤਾ ਲੱਗ ਗਿਆ ਵੀ ਲਾਲ ਕਿਲ੍ਹਾ ਕੀ ਚੀਜ਼ ਆ।
ਹਾਂ, ਕਿਸਾਨੀ ਅੰਦੋਲਨ ਵੇਲੇ, ਫੋਟੋ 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 ਕਿਸਾਨੀ। ਇਹ ਆ ਮਾਹੌਲ ਲਾਲ ਕਿਲੇ ਦਾ, ਇਹ ਆ ਲਾਲ ਕਿਲਾ। ਰਸ਼ ਇਕੱਠ ਬਹੁਤ ਜ਼ਿਆਦਾ। ਲਾਲ ਕਿਲੇ ਦੇ ਅੰਦਰ ਦਾ ਮਾਹੌਲ। ਇੱਧਰ ਦੁਕਾਨਾਂ ਲੱਗੀਆਂ ਚਾਰੇ ਪਾਸੇ, ਗੇਟ ਬਣਿਆ, ਮੇਲਾ ਹੈਗਾ ਪੂਰਾ ਐ, ਇਕੱਠ ਬਹੁਤ ਜ਼ਿਆਦਾ ਹੈਗਾ।
ਮੇਲਾ ਹੀ ਆ, ਮੇਲਾ ਹੀ ਆ।
ਲਾਲ ਕਿਲੇ ਦੀ ਗੇਟ ਦੀ ਐਂਟਰੀ ਦਾ ਹੈਗਾ ਚਾਰਜ ਪੰਜਾਹ ਰੁਪਈਏ, ਅੰਦਰ ਜੇ ਮਿਊਜ਼ੀਅਮ ਨਾਲ ਦੇਖਣਾ ਤਾਂ ਅੱਸੀ ਰੁਪਏ ਹੋ ਜਾਂਦੀ ਆ, ਤੇ ਜਿਹੜੇ ਫੋਰਨਰ ਆ ਉਹਨਾਂ ਦੀ ਟਿਕਟ ਹੈਗੀ ਆ ਸਾਢੇ ਛੇ ਸੌ ਰੁਪਈਏ ਤੇ ਜਾਂ ਸਾਢੇ ਛੇ ਸੌ ਛੇ ਸੌ ਰੁਪਏ ਇੱਥੇ ਤੱਕ ਆ।
ਹੂੰ
ਤੇ ਆਹ ਚੀਜ਼ਾਂ ਨੇ ਤਸਵੀਰਾਂ ਤੇ ਹਰ ਇੱਕ ਦਾ ਜ਼ੋਰ। ਟਾਈਮ ਘੱਟ ਆ ਵੀ ਟਾਈਮ ਕਾਹਨੂੰ ਕਰਨਾ, ਤੇ ਐਵੇਂ ਦੇ ਹਾਲਾਤ ਨੇ ਅੰਦਰ। ਟੂਰਿਸਟ ਬਹੁਤ ਜ਼ਿਆਦਾ ਆਇਆ ਹੋਇਆ, ਪਰ ਵੱਡਾ ਵੀ ਕਾਫੀ ਜ਼ਿਆਦਾ ਲਾਲ ਕਿਲ੍ਹਾ ਇਹ। ਹਾਂ ਵੀ ਕਾਲੀ,
ਜੀ
ਮੈਂ ਕਿਹਾ ਟੂਰਿਸਟ ਬਹੁਤ ਆਇਆ ਹੋਇਆ ਨਾ, ਐਂ ਲੱਗਦਾ ਦੇਖਣ ਨੂੰ ਵੀ ਸਾਰੀ ਮੁਲਕ ਹੀ ਇੱਥੇ ਫਿਰਦਾ ਨਾ।
ਸਹੀ ਗੱਲ ਹੈ, ਸਹੀ ਗੱਲ।
ਇਹ ਸੀ ਲਾਲ ਕਿਲ੍ਹਾ ਮਿੱਤਰੋ। ਬਹੁਤ ਵਾਰ ਦਿੱਲੀ ਗੇੜਾ ਤਾਂ ਕਾਲੇ ਲੱਗਿਆ, ਪਰ ਐਂ ਨਹੀਂ ਹੋਇਆ ਕਦੇ ਵੀ ਲਾਲ ਕਿਲ੍ਹੇ 'ਚ ਗੇੜਾ ਮਾਰ ਜਾਂਦੀ, ਕਦੇ ਐਂ ਜਾਗਰਤਾ ਜੀ ਹੋਈ ਨਹੀਂ।
ਹੂੰ
ਹੁਣ ਵੀ ਤਾਂ ਹੋ ਗਿਆ ਲਾਲ ਕਿਲ੍ਹਾ ਦੇਖਣ ਦਾ ਖਾਤਰ ਵੀ ਸਮਾਂ ਹੈਗਾ ਕਿ ਹੋ ਗਿਆ ਵੀ ਛੱਬੀ ਜਨਵਰੀ ਵਾਲੇ ਦਿਨ ਜਿੱਥੇ ਕਿਸਾਨੀ ਝੰਡਾ ਝੂਲਿਆ ਸੀਗਾ, ਵੀ ਚੱਲ ਉਹ ਜਗ੍ਹਾ ਦੇਖੀਏ।
ਸਮਾਂ ਹੈਗਾ ਆਪਣੇ ਕੋਲ ਥੋੜ੍ਹਾ। ਹਾਂ, ਸਹੀ ਗੱਲ ਹੈ।
ਜਗ੍ਹਾ ਦੀਵਾਨ ਏ ਆਮ, ਜਿੱਥੇ ਆਮ ਨਾਗਰਿਕਾਂ ਦੀ ਸ਼ਾਹਜਹਾਂ ਸੋਲਾਂ ਸੌ ਅਠਾਈ ਈਸਵੀ 'ਚ ਆਮ ਜਨਤਾ ਦੀ ਮੁਲਾਕਾਤ ਤੇ ਸ਼ਿਕਾਇਤਾਂ ਉਹਨਾਂ ਦੀਆਂ ਸੁਣਦਾ ਕਰਦਾ ਸੀਗਾ। ਉਦੋਂ ਦਾ ਇਹ ਬਣਿਆ ਹੋਇਆ ਦੀਵਾਨ ਏ ਆਮ ਨਾਗਰਿਕੋਂ ਕਾ ਚੌਂਤਰਾ ਜਿਹਾ ਇਹ,
ਰੂਲ ਹੀ ਨਾ ਤੋੜਾਂਗੇ ਤਾਂ ਫਿਰ ਇੰਡੀਆ ਦਾ ਪਤਾ ਲੱਗਣਾ।
ਜਿੱਥੇ ਪਾਬੰਦੀ ਹੈ ਉਹ ਚੀਜ਼ ਤਾਂ ਜ਼ਰੂਰੀ ਕਰਨੀ ਦੀ ਆ। ਜੇ ਕਹਿੰਦੇ ਹੁੰਦੇ ਆ ਵੀ ਇਹ ਰੰਗ ਗਿੱਲਾ ਹੱਥ ਨਾਲ ਲਾਇਓ, ਉਹ ਹਿਲਾ ਕੇ ਦੇਖਣਾ
ਉਹ ਦੇਖਣਗੇ ਵੀ ਗਿੱਲਾ ਹੈਗਾ।
ਇਹ ਸੱਚੀ ਗਿੱਲਾ ਹੈ।
ਸਹੀ ਗੱਲ।
ਆ ਗਿਆ ਕਾਲਿਆ ਖਾਸ ਮਹਿਲ ਹੈ, ਬਾਦਸ਼ਾਹ ਦਾ ਨਿੱਜੀ ਮਹਿਲ ਸੀ ਕਹਿੰਦੇ ਆ।
ਹੂੰ
ਇਹਦੇ ਵੀ ਤਿੰਨ ਭਾਗ ਸੀ, ਤਿੰਨ ਕਮਰੇ ਸੀ ਤੇ ਰਸਤਾ ਸਭ ਪਾਸੇ ਉਧਰ ਨੂੰ ਜਾਂਦਾ ਕਰਦਾ ਸੀਗਾ।
ਹੂੰ
ਪ੍ਰੋਗਰਾਮ ਇੱਥੇ ਹੁਣ ਹੋ ਕੇ ਹਟਿਆ ਸ਼ਾਇਦ ਕੋਈ, ਤੇ ਤਾਂ ਕਰਕੇ ਆਹ ਲੋਕ ਅੰਦਰ ਮੈਟ ਮੂਟ ਜੇ ਇਕੱਠੇ ਕਰਦੇ ਫਿਰਦੇ ਆ। ਇਹ ਅੰਦਰ ਦੀ ਮੀਨਾਕਾਰੀ। ਚੱਲ ਭਾਈ,
ਇਹ ਸੱਚੀ ਇੰਨੇ ਪੁਰਾਣੇ ਆ।
ਇਹ ਬਣੀ ਮਾਰ ਆ ਗਈ ਜਿਹੜੀ ਮੋਤੀ ਮਸਜਿਦ, ਇਹਦਾ ਨਿਰਮਾਣ ਕਰਾਇਆ ਸੀ ਔਰੰਗਜ਼ੇਬ ਨੇ, ਹਨਾ?
ਹੂੰ
ਚੱਲ ਆ ਜਾ ਫਿਰ। ਤੇ ਉਹ ਬਣਿਆ ਸਭ ਥਾਵਾਂ ਤੇ ਥਾਂ ਥਾਂ ਤੇ ਕੋਈ ਹੀਰਾ ਮਹਿਲ, ਕੋਈ ਕੁਛ ਕੋਈ ਕੁਛ, ਅਲੱਗ-ਅਲੱਗ ਨਾਂ ਦਿੱਤੇ ਹੋਏ ਨੇ। ਉਦੋਂ ਦੇ ਹਿਸਾਬ ਨਾਲ ਕੋਈ ਹੋਊ, ਇਹਨਾਂ ਦੀ ਹਿਸਟਰੀ ਬਾਰੇ ਸਾਨੂੰ ਬੜਾ ਜਾਣਕਾਰੀ ਹੈ ਨਹੀਂ, ਸੋ ਇਹਦੇ ਲਈ ਮਾਫੀ ਚਾਹੁੰਦੇ ਹਾਂ। ਇਹਨੂੰ ਠੰਡਾ ਰੱਖਣ ਦੀ ਖਾਤਰ ਬਣਾਇਆ ਹੋਇਆ ਸੀਗਾ। ਉਹ ਨਦੀ ਦੇ ਵਿੱਚੋਂ ਪਾਣੀ ਚੱਕਿਆ ਜਾਂਦਾ ਸੀ ਤੇ ਇਹਦਾ ਪਾਣੀ ਆਲੇ ਦੁਆਲੇ ਨਾਲੀਆਂ ਨੂਲੀਆਂ ਦੁਆਰਾ ਜਿਹੜੀ ਬਣਾਈਆਂ ਹੋਈਆਂ ਸੀਗੀਆਂ, ਉਹਦੇ ਦੁਆਰਾ ਮਹਿਲ ਦੇ ਆਲੇ ਦੁਆਲੇ ਘੁੰਮਦਾ ਸੀ ਤੇ ਮਹਿਲ ਨੂੰ ਠੰਡਾ ਰੱਖਿਆ ਜਾਂਦਾ ਸੀਗਾ। ਤੇ ਇਹ ਕੰਮ ਸੀ ਇਹਦੇ। ਸ਼ਾਹ ਬੁਰਜ, ਇਹ ਦੇਖੋ ਆ ਪੁਰਾਣੀ ਬਿਲਡਿੰਗ ਹੋਣੀ ਆ, ਜਫਰ ਮਹਿਲ ਵੀ ਹਾਲਤ ਹੁਣ ਖਸਤਾ ਹੀ ਹੈ, ਕਹਿੰਦੇ ਸੱਤ ਸੁੱਤ ਵੀ ਮਜ਼ਬੂਤ ਹੈ ਨਹੀਂ ਹੁਣ। ਚਲੋ ਨਿਕਲਦੇ ਹਾਂ ਜੀ ਹੁਣ ਅਸੀਂ ਇੱਥੋਂ ਬਾਹਰ। ਅਸੀਂ ਚੱਲਦੇ ਹਾਂ ਹੁਣ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੇ, ਤੇ ਉੱਥੋਂ ਆਪਣੇ ਸਾਈਕਲ ਆਉਣਗੇ, ਗਾਂਹ ਕਿੱਥੇ ਜਾਣਗੇ, ਕਿਵੇਂ ਪਹੁੰਚਾਂਗੇ ਪਿੰਡ, ਇਹ ਸਮਾਂ ਦੱਸੂਗਾ।
ਹੂੰ
ਹਜੇ ਕੋਈ ਪਲੈਨਿੰਗ ਨਹੀਂ, ਕੁਛ ਨਹੀਂ ਪਤਾ, ਤਾਂ ਹੀ ਅਸੀਂ ਆਵਾਂਗੇ, ਨਹੀਂ ਤਾਂ ਚਾਚਾ ਸਾਡਾ ਸਾਨੂੰ ਛੱਡ ਕੇ ਚਲਿਆ ਗਿਆ।
ਜੇ ਸਾਈਕਲ ਜਾਣਗੇ ਤਾਂ ਹੀ ਅਸੀਂ ਜਾਵਾਂਗੇ। ਹਾਂ, ਹਾਂਜੀ,
ਸੱਤ ਵੱਜ ਕੇ ਛੇ ਮਿੰਟ ਹੋ ਗਏ, ਕਿੱਥੇ ਬੈਠੇ ਆ?
ਆਪਾਂ ਬੈਠੇ ਆ railway station Delhi, Nizamuddin Delhi station ਤੇ।
Nizamuddin. ਅਹ ਕਿੰਨੇ ਵਜੇ ਆਉਣੇ ਸੀ ਸਾਈਕਲ ਆਪਣੇ ਤੇ?
ਆਪਾਂ ਨੂੰ ਕਹਿੰਦੇ ਛੇ ਵਜੇ ਆ ਜਾਣਗੇ, ਛੇ ਸਵਾ ਛੇ।
ਤੇ ਆਪਾਂ ਕਿੰਨੇ ਵਜੇ ਆ ਗਏ ਦਿੱਲੀ?
ਆਪਾਂ ਆ ਗਏ ਸੀਗੇ ਦਿੱਲੀ ਸਵੇਰੇ ਸਾਢੇ ਕੁ ਨੌ ਦੇ ਲਗਭਗ, ਬਾਹਰ ਨਿਕਲੇ ਸੀ ਏਅਰਪੋਰਟ ਤੋਂ।
ਸਾਢੇ ਕੁ ਨੌ ਵਜੇ। ਹਾਂ, ਉਦੋਂ ਦੇ ਮਿੱਤਰੋ ਦਿੱਲੀ ਗੇੜੇ ਕੱਢੀ ਜਾਂਦੇ ਆ, ਸਟੇਸ਼ਨ ਤੇ ਕਦੇ ਉੱਧਰ ਨੂੰ ਤੁਰ ਜਾਂਦੇ ਆ, ਪਰ ਵਧੀਆ ਰਹਿ ਕੇ ਸਵੇਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਆਏ ਤੇ ਲਾਲ ਕਿਲ੍ਹਾ ਜਾਏ ਜਾਂ ਪਾਰਕ 'ਚ ਟਾਈਮ ਲੰਘਾ ਲਿਆ।
ਹਾਂ, ਬਹੁਤ ਸੋਹਣਾ ਪਾਰਕ ਸੀ, ਉਹ ਦੇਖਿਆ। ਹਾਂ, ਤੇ
ਬਸ ਹੁਣ ਤਾਂ ਇੰਤਜ਼ਾਰ ਆ, ਪਰ ਉਹ ਬੰਦਾ ਜਿਹਤੋਂ ਸਾਈਕਲ ਲੈਣੇ ਉਹ ਕਹਿੰਦਾ ਦਸ ਵਜੇ ਮਿਲਣਗੇ, ਗਿਆਰਾਂ ਵਜੇ, ਪਰ ਸਾਨੂੰ ਐ ਜੇ ਟਾਈਮ ਨਾਲ ਮਿਲ ਜਾਣਾ, ਅਸੀਂ ਇੱਥੋਂ ਟਾਈਮ ਨਾਲ ਟ੍ਰੇਨ ਫੜੀਏ।
ਹਾਂ, ਪਹਿਲਾਂ ਤਾਂ ਸਾਈਕਲ ਲਾਉਣੇ ਆ, ਉੱਥੇ ਟਾਈਮ ਲੱਗਣਾ, ਫਿਰ ਨਵੀਂ ਦਿੱਲੀ ਲੈ ਕੇ ਜਾਣੇ ਨੇ, ਫਿਰ ਉੱਥੋਂ ਨਵੀਂ ਦਿੱਲੀ ਤੋਂ ਦੁਬਾਰੇ ਪਾਰਸਲ ਕਰਨੇ ਲੁਧਿਆਣੇ ਨੂੰ, ਉਹਦੇ ਵਾਸਤੇ ਟਾਈਮ ਲੱਗਣਾ।
ਹਾਂ, ਫਿਰ ਫਿਰ ਇੱਥੋਂ ਨਵੀਂ ਦਿੱਲੀ ਲੈ ਕੇ ਆਉਣੇ ਆ, ਫਿਰ ਉੱਥੋਂ ਪਾਸ। ਹਾਂ
ਜਾਣੀ ਕਿ ਵਧੀਆ ਐ ਐ ਮੰਨ ਲਓ ਵੀ ਜਿਹੜਾ ਕਹਿ ਦਈਏ ਵੀ ਇੱਕ ਮਨੋਰੰਜਨ ਵੀ ਆ ਤੇ ਸੰਘਰਸ਼ ਵੀ ਆ ਤੇ ਬਾਅਦ ਚ ਆਨੰਦ ਵੀ ਆ, ਸਾਰਾ ਕੁਝ ਕਰਨਾ ਪਊਗਾ।
ਹਾਂ, ਸੰਘਰਸ਼ ਵੀ ਸਭ ਕੁਛ ਹੈ, ਆਨੰਦ ਵੀ।
ਠੀਕ ਹੈ ਜੀ।
ਚਲੋ ਦੇਖਦੇ ਹਾਂ ਜੀ ਫਿਰ।
ਜੀ।
ਰਾਤ ਦੇ ਨੌ ਵੱਜ ਗਿਆ, ਟ੍ਰੇਨ ਹੁਣ ਪਹੁੰਚੀ ਆ ਤੇ ਸਾਈਕਲ ਸਾਨੂੰ ਹਜੇ ਵੀ ਨਹੀਂ ਮਿਲੇ, ਪਰ ਉਹ ਬੰਦਾ ਦੇਖਦੇ ਆ ਜਿਹੜਾ ਦੁਬਾਰਾ ਗੱਲ ਜਿਹਦੇ ਨਾਲ ਗੱਲ ਹੋਈ ਸੀਗੀ, ਕਿਵੇਂ ਮਿਲਦੇ ਆ। ਸਮਾਂ ਦੱਸਦਾ ਛੇ ਜਨਵਰੀ ਸਾਢੇ ਸੱਤ ਵਜੇ ਪਹੁੰਚ ਗਏ ਹਾਂ ਅਸੀਂ ਲੁਧਿਆਣੇ ਸਟੇਸ਼ਨ ਤੇ। ਦਿੱਲੀਓਂ ਪਹਿਲਾਂ ਤਾਂ ਟ੍ਰੇਨ ਦੀ ਟਿਕਟ ਕਰਾਈ, ਟ੍ਰੇਨ ਲੇਟ ਸੀ, ਫਿਰ ਬੱਸ ਚੜ੍ਹ ਕੇ ਦਿੱਲੀ ਤੋਂ ਅੰਬਾਲੇ ਤੱਕ, ਅੰਬਾਲਿਓਂ ਬੱਸ ਫੇਰ ਨਹੀਂ ਮਿਲੀ, ਫਿਰ ਉੱਥੋਂ ਫੇਰ ਟ੍ਰੇਨ ਚੜ੍ਹ ਗਏ। ਟ੍ਰੇਨ ਫਾਸਟ ਸੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਚੱਲੀ ਸੀਗੀ, ਸਾਨੂੰ ਦੋ ਘੰਟਿਆਂ ਦੇ ਵਿੱਚ ਉਹਨੇ ਲੁਧਿਆਣੇ ਪਹੁੰਚਾਤਾ ਤੇ ਲੁਧਿਆਣੇ ਸਟੇਸ਼ਨ ਤੇ ਪਹੁੰਚ ਗਏ ਤੇ ਹੁਣ ਇੱਥੋਂ ਪਾਉਂਦੇ ਹਾਂ ਘਰ ਨੂੰ ਚਾਲੇ। ਤੇ ਯਾਤਰਾ, ਟੂਰ, ਸਫ਼ਰ ਬਹੁਤ ਸੋਹਣਾ ਰਿਹਾ। ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ। ਉਮੀਦ ਆ ਅਗਲੇ ਸਫ਼ਰ ਤੇ ਆਪਾਂ ਫਿਰ ਮਿਲਦੇ ਹਾਂ। ਅੱਠ ਜਨਵਰੀ ਹੋ ਗਈ ਆ ਤੇ ਅੱਜ ਸਵੇਰੇ ਆਪਣੇ ਸਾਈਕਲ ਪਹੁੰਚ ਗਿਆ, ਉਹ ਖੜਿਆ ਤਿੰਨੇ ਸਾਈਕਲ ਤੇ ਇੱਥੋਂ ਹੁਣ ਚੱਲਦੇ ਆ ਲੈ ਕੇ ਸਾਈਕਲ ਆਪਾਂ ਪਿੰਡ ਨੂੰ।